ਆਹ ਟਾਈਮ ਹੋ ਗਿਆ ਬਾਦਲ ਵੇਲੇ ਦਾ ਹੀ ਬਣਿਆ ਹੋਇਆ ਕਾਰਡ ਤਾਂ ਮੇਰਾ।
ਹੂੰ।
ਉਹਦੇ ਬਾਅਦ ਜਦੋਂ ਆਹ ਸਰਕਾਰ ਬਦਲੀ ਹੈ, ਉਦੋਂ ਮੇਰਾ ਕਾਰਡ ਬਣਿਆ ਸੀਗਾ ਤੇ ਉਹਦੇ ਬਾਅਦ ਉਹ ਕੱਟਤਾ।
ਹੂੰ।
ਗਏ ਵੀ ਸੀਗੇ ਉੱਥੇ, ਕਹਿੰਦੇ ਫੂਡ ਸਪਲਾਈ 'ਚ ਵੀ ਗਏ ਦੂਜੇ।
ਫੂਡ ਸਪਲਾਈ ਵਾਲੇ।
ਹਾਂਜੀ, ਉੱਥੇ ਗਏ ਸੀ, ਉੱਥੇ ਕੋਈ ਸੁਣਵਾਈ ਨਹੀਂ ਕਰਦਾ।
ਹਾਂ।
ਜ਼ਿਮੀਂਦਾਰ ਦਾ ਕੰਮ ਤਾਂ ਮੁੱਕਦੇ ਨਹੀਂ ਗੇ।
ਹੂੰ।
ਲਾ ਪੱਠਿਆਂ ਦੇ ਲੋਕੇ ਖਰੇ, ਇੱਕ ਝਾੜੂ ਪੋਚਾ ਸਾਰਾ ਕੁਛ ਹੀ ਹੋ ਜਾਂਦਾ।
ਹੂੰ।
ਖੇਤ ਬੰਨੇ ਦਾ ਰੇਹ ਕੂੜੇ ਦਾ ਹੀ ਬਣ ਜਾਂਦਾ।
ਹੂੰ।
ਸਾਰਾ ਕੁਝ ਕਰਨਾ ਪੈਂਦਾ। ਹੁਣ 5 ਸਾਲ ਹੋ ਗਏ ਆ, ਆਏ ਸਾਲ ਮੈਂ 20,000 ਰੁਪਏ ਦੀ ਕਣਕ ਮੁੱਲ ਲੈ ਕੇ ਖਾਂਦਾ। ਜਿਹੜੀ ਮੇਰੀ ਫ੍ਰੀ ਵਾਲੀ ਚੀਜ਼ ਆ, ਉਹ ਗਾਂਹ ਹੋਰ ਕੋਈ ਲਈ ਜਾਂਦਾ, ਦੱਸ।
ਅੱਛਾ, ਹੋਰ ਕੌਣ ਲੈ ਰਿਹਾ ਹੈਗਾ?
ਹੋਰ ਨੇ ਨੁਮਾਇੰਦੇ ਕੋਈ ਜਿਹਨੇ ਦੂਜਾ ਦੂਜਾ ਹੈ, ਕੀ ਇਹ ਨਾਂ ਲੈਂਦੇ ਆ, ਮਾੜੇ ਮੋਟੇ ਜਿਹਨੇ ਪੈਲੀ ਪੱਠਾ ਹੈਗਾ, ਉਹ ਹੀ ਕਣਕ ਲਈ ਜਾਂਦੇ ਆ।
ਹੂੰ।
ਮੇਰਾ ਹਿੱਸਾ ਗਾਂਹ ਕਿਸੇ ਨੂੰ ਮਿਲੀ ਜਾਂਦਾ ਤੇ ਮੈਨੂੰ ਕਿਉਂ ਨਹੀਂ ਮਿਲ ਰਿਹਾ ਬਈ?
ਅੱਛਾ।
ਇਸ ਮਹੀਨੇ 20,000 ਰੁਪਏ ਦੀ ਕਣਕ ਲੱਗ ਜਾਂਦੀ।
ਅੱਛਾ।
ਮੁੱਲ ਲੈ ਕੇ ਖਾਣਾ, 20,000 ਰੁਪਏ ਲੱਗ ਜਾਂਦਾ ਆਏ ਸਾਲ ਮੁੱਲ ਦੀ ਚੀਜ਼ ਖਾਣਾ ਮੈਂ ਲੈ ਕੇ।
ਅੱਛਾ।
ਤੇ 5 ਸਾਲਾਂ ਦਾ 20,000 ਦੇ ਹਿਸਾਬ ਨਾਲ ਪੈਸੇ ਬਣਾ ਲਓ ਕਿੰਨੇ ਬਣਦੇ ਆ।
ਹੂੰ।
ਤਾਂ ਵੀ ਆ ਹੁਣ ਵੇਖੀ ਜਾਂਦੇ ਬਦਲਾਅ ਕਿੰਨਾ ਕੁ ਆਈ ਜਾਂਦੇ।
ਹੂੰ।
ਹੂੰ।
ਨਹੀਂ, ਤੁਸੀਂ ਇਹ ਸਰਕਾਰ ਤੋਂ ਖੁਸ਼ ਨਹੀਂ ਗੇ?
ਹੁਣ ਸਰਕਾਰ ਤੇ ਤਾਂ ਖੁਸ਼ ਕੀ, ਹੁਣ ਕੋਈ ਸਹੂਲਤ ਤਾਂ ਕੋਈ ਆਈ ਨਹੀਂ ਹਜੇ ਤੱਕ ਆਪਾਂ ਨੂੰ।
ਹੂੰ।
ਜਦੋਂ ਕੋਈ ਸਹੂਲਤ ਆਈ ਤਾਂ ਫਿਰ ਤਾਂ ਆਪਾਂ ਵੀ ਕਹੀਏ ਸਰਕਾਰ ਚੰਗੀ ਹੈ।
ਹੂੰ।
ਫਿਰ ਤਾਂ ਆਪੇ ਚੱਲ ਗਏ, ਮੰਨ ਗਏ, ਮਗਰ ਚੱਲ ਗਏ।
ਹਾਂ।
ਕੋਈ ਸਹੂਲਤ ਹਜੇ ਤੱਕ ਤਾਂ ਆਈ ਨਹੀਂ ਕੋਈ ਵੀ ਆਪਾਂ ਨੂੰ।
ਅੱਛਾ। ਅੱਛਾ ਬਈ, ਕਈ ਲੋਕ ਇਹ ਕਹਿ ਦਿੰਦੇ ਹੈਗੇ ਆ ਕਿ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਜਿਹੜਾ ਉਹ ਠੇਕਾ ਹੋ ਗਿਆ। ਜ਼ਿਆਦਾਤਰ ਜ਼ਿਮੀਂਦਾਰ ਤਬਕਾ ਇਹ ਕਹਿੰਦਾ ਹੈਗਾ।
ਹਾਂ ਹਾਂ ਹਾਂ।
ਉਹ ਕਹਿੰਦੇ ਵੀ ਇਹਨਾਂ ਦਾ ਡੇਢ ਡੇਢ ਲੱਖ ਦੇ ਨਾਲ, ਲੱਖ ਦੇ ਨਾਲ ਵੀ ਨਹੀਂ ਢਿੱਡ ਭਰਦਾ, ਸਾਲਾਨਾ ਦਿੰਦੇ ਹੈਗੇ ਆ।
ਹੂੰ।
ਤੁਹਾਨੂੰ ਲੱਗਦਾ ਹੈਗਾ ਕਿ ਲੱਖ ਦੇ ਵਿੱਚ ਜਾਂ ਸਵਾ ਲੱਖ ਰੁਪਈਏ ਦੇ ਵਿੱਚ ਇੱਕ ਗਰੀਬ ਦੀ ਜ਼ਿੰਦਗੀ ਦਾ ਗੁਜ਼ਾਰਾ ਜਿਹੜਾ ਵਧੀਆ ਹੋ ਜਾਂਦਾ?
ਨਹੀਂ ਹੁੰਦਾ।
ਕਿਵੇਂ, ਕੀ ਕੀ ਕਿੰਨੇ ਕੁ ਖਰਚੇ ਆ ਜਾਂਦੇ, ਕੀ ਦਿੱਕਤਾਂ ਆਉਂਦੀਆਂ?
ਦਿੱਕਤਾਂ ਸਾਰੀਆਂ ਹੀ ਆ ਜਾਂਦੀਆਂ ਜੀ।
ਅੱਛਾ।
ਲੱਖ ਰੁਪਏ ਤੇ ਬਣਦਾ ਕੀ ਹੈ?
ਹੂੰ।
ਫਿਰ ਜਵਾਕ ਤੇ ਬਿਮਾਰੀ ਸ਼ਮਾਰੀ ਤੇ ਲੱਗ ਜਾਂਦਾ, ਆਪ ਤੇ ਕਿਹੜੀ ਢਿੱਲ ਮਿੱਸ ਹੋ ਸਕਦੀ ਹੈ।
ਹੂੰ।
ਸਾਰਾ ਖਰਚਾ ਹੁਣ ਤੁਹਾਡੇ ਸਾਹਮਣੇ ਮਹਿੰਗਾਈ ਕਿੰਨੀ ਹੋਈ ਪਈ ਹੈ।
ਹੂੰ।
ਲੱਖ ਰੁਪਏ ਨਾਲ ਬਣਦਾ ਕੀ ਹੈ?
ਹੂੰ।
ਉਹਦੇ ਤਾਂ ਕੁਛ ਤਾਂ ਐਂ ਵੀ ਦਿਹਾੜੀ ਦੱਪਾ ਪੈ ਜਾਂਦੀ, ਬਿਮਾਰੀ ਸ਼ਮਾਰੀ ਚ ਦਿਹਾੜੀਆਂ ਵੀ ਪੈ ਜਾਂਦੀਆਂ ਕਿਤੇ, ਟੁੱਟ ਵੀ ਜਾਂਦੇ ਕਈ ਵਾਰੀ।
ਹੂੰ। ਹੂੰ।
50-50 ਹਜ਼ਾਰ ਰੁਪਏ ਸਿਰ ਵੀ ਹੋ ਜਾਂਦਾ।
ਹੂੰ। ਤੁਹਾਨੂੰ ਇਹ ਨਹੀਂ ਲੱਗਦਾ ਹੈਗਾ ਕਿ ਜ਼ਿੰਦਗੀ ਦੇ ਵਿੱਚ ਬਈ ਸਭ ਤੋਂ ਵੱਧ ਮਿਹਨਤ ਆ ਜਿਹੜੀ ਉਹ ਆਪਣੇ ਲੋਕ ਕਰਦੇ ਆ, ਪਰ ਸਭ ਤੋਂ ਵੱਧ ਗਰੀਬ ਵੀ ਉਹ ਆ, ਤੁਹਾਨੂੰ ਕੀ ਕੀ ਕਾਰਨ ਲੱਗਦਾ ਹੈ?
ਜੀ ਕਾਰਨ ਹੁਣ ਇਹ ਮਜਬੂਰੀ ਕਰਕੇ ਹੁਣ ਬੱਚੇ ਵੀ ਪਾਲਣੇ ਆ।
ਹੂੰ।
ਹੁਣ ਲੱਗਣਾ ਪੈਂਦਾ, ਚਿੱਤ ਨਹੀਂ ਕਰਦਾ ਵੀ ਦਿਹਾੜੀ ਕਰ ਲਈਏ।
ਸਾਡੇ ਪੰਜਾਬ ਦੇ ਵਿੱਚ ਭਾਵੇਂ ਇੱਕ ਤਬਕਾ ਜਿਸ ਨੂੰ ਸੀਰੀ ਤਬਕਾ ਕਹਿ ਲਿਆ ਜਾਂਦਾ ਹੈਗਾ, ਉਹ ਥੋੜ੍ਹੇ ਪੱਧਰ ਦੇ ਉੱਤੇ ਰਹਿ ਗਿਆ ਹੈਗਾ, ਬਹੁਤ ਘੱਟ ਰਹਿ ਗਿਆ, ਕਿਉਂਕਿ ਆਮ ਤੌਰ ਦੇ ਉੱਤੇ ਜ਼ਿਆਦਾਤਰ ਹੁਣ ਵਾਲੇ ਜੋ ਪੀੜ੍ਹੀ ਹੈਗੀ ਆ ਉਹ ਸੀਰ ਕਰਨਾ ਪਸੰਦ ਨਹੀਂ ਕਰਦੀ। ਪਰ ਜੇਕਰ ਦੇਖਣਾ ਹੋਵੇ ਤਾਂ ਸਭ ਤੋਂ ਵੱਧ ਮਿਹਨਤ ਤੇ ਮੁਸ਼ੱਕਤ ਵਾਲਾ ਕੰਮ ਆ ਜਿਹੜਾ ਉਹ ਇਹੀ ਆ।
ਕਿਉਂਕਿ ਇਸ ਦੇ ਵਿੱਚ ਇਹ ਹੈਗਾ ਕਿ ਸਵੇਰ ਦਿਨ ਚੜ੍ਹਦੇ ਤੋਂ ਲੈ ਕੇ ਰਾਤ ਨੂੰ ਵੀ ਜਦੋਂ ਕਈ ਵਾਰੀ ਵਾਰੀ ਹੁੰਦੀ ਆ, ਓਵਰਆਲ 24 ਘੰਟਿਆਂ ਦੀ ਡਿਊਟੀ ਵਰਗਾ ਕੰਮ ਹੀ ਬਣ ਜਾਂਦਾ। ਪਰ ਲਗਾਤਾਰ ਹੱਡ ਤੋੜਵੀਂ ਮਿਹਨਤ ਕਰਨ ਤੋਂ ਬਾਅਦ ਵੀ ਆ ਜਿਹੜਾ ਇਸ ਮਜ਼ਦੂਰ ਤਬਕੇ ਦੇ ਪੱਲੇ ਆ, ਇਸ ਸੀਰੀ ਤਬਕੇ ਦੇ ਪੱਲੇ ਆ ਜਿਹੜਾ, ਉਹ ਬਹੁਤਾ ਕੁਝ ਨਹੀਂ ਪੈਂਦਾ ਗਾ। ਪਰ ਸਮੇਂ-ਸਮੇਂ ਦੇ ਉੱਤੇ ਸਰਕਾਰਾਂ ਜਿਹੜੀਆਂ ਉਹ ਕੁਛ ਕੁ ਸਹਾਇਤਾ ਕਰਨ ਦੀ ਆ ਜਿਹੜੀ ਕੋਸ਼ਿਸ਼ ਕਰਦੀਆਂ, ਉਹ ਵੀ ਸਿਰਫ ਤੇ ਸਿਰਫ ਵੋਟ ਬੈਂਕ ਬਟੋਰਨ ਦੇ ਲਈ ਕੁਛ ਕੁ ਸਕੀਮਾਂ ਚਲਾਈਆਂ ਜਾਂਦੀਆਂ, ਜਿਨ੍ਹਾਂ ਨੂੰ ਵੈਲਫੇਅਰ ਸਕੀਮਾਂ ਜਾਂ ਲੋਕ ਭਲਾਈ ਵਾਲੀਆਂ ਸਕੀਮਾਂ ਕਹਿ ਦਿੰਦੇ ਆ। ਤੇ ਉਹਨਾਂ ਸਕੀਮਾਂ ਦੇ ਵਿੱਚ ਹੀ ਇੱਕ ਸਕੀਮ ਆਉਂਦੀ ਹੈਗੀ ਆ ਰਾਸ਼ਨ ਕਾਰਡ ਵਾਲੀ ਸਕੀਮ, ਜਿਸ ਦੇ ਤਹਿਤ ਕੁਛ ਕੁ ਲੋੜਵੰਦ ਪਰਿਵਾਰਾਂ ਨੂੰ, ਮੈਂ ਸ਼ਬਦ ਇਹਦੇ ਵਿੱਚ ਵਰਤ ਰਿਹਾ ਹੈਗਾ ਲੋੜਵੰਦ ਪਰਿਵਾਰ, ਲੋੜਵੰਦ ਪਰਿਵਾਰਾਂ ਨੂੰ ਆ ਜਿਹੜਾ ਉਹ ਰਾਸ਼ਨ ਮੁਹੱਈਆ ਜਿਹੜਾ ਉਹ ਕਰਵਾਇਆ ਜਾਣਾ ਹੁੰਦਾ। ਪਰ ਅਕਸਰ ਪਿੰਡਾਂ ਦੇ ਵਿੱਚ ਆ ਜਿਹੜਾ ਇਸ ਦੇ ਉੱਤੇ ਸਿਆਸਤ ਹੁੰਦੀ ਰਹਿੰਦੀ ਆ। ਕਈਆਂ ਦੇ ਕਾਰਡ ਆ ਜਿਹੜੇ ਉਹ ਕੱਟ ਦਿੱਤੇ ਜਾਂਦੇ ਆ, ਸਰਦੇ ਪੁੱਜਦਿਆਂ ਦੇ ਕਾਰਡ ਆ ਜਿਹੜੇ ਉਹ ਚੱਲਦੇ ਰਹਿੰਦੇ ਆ। ਬਹੁਤ ਵੱਡੇ ਸਵਾਲ ਆ ਜਿਹੜੇ ਉਹ ਸਾਡੇ ਸਮਾਜ ਤੇ ਸਾਡੀਆਂ ਸਰਕਾਰਾਂ ਦੇ ਅੱਗੇ ਆ ਜਿਹੜੇ ਉਹ ਖੜੇ ਹੋਏ ਆ। ਭਾਵੇਂ ਇਹਨਾਂ ਚੀਜ਼ਾਂ ਨੂੰ ਅਸੀਂ ਅਣਗੌਲਿਆ ਕਰਦੇ ਆ, ਪਰ ਸੋਚ ਕੇ ਦੇਖਿਓ, ਇਹ ਸਾਡੇ ਢਿੱਡ ਦੇ ਨਾਲ ਜੁੜਿਆ ਹੋਇਆ ਮਸਲਾ, ਸਾਡੇ ਬੱਚਿਆਂ ਦੇ ਢਿੱਡ ਦੇ ਨਾਲ ਜੁੜਿਆ ਹੋਇਆ ਮਸਲਾ। ਇਸ ਕਰਕੇ ਜੇਕਰ ਕਿਸੇ ਨੂੰ ਕੋਈ ਮਹੀਨੇ ਦਾ ਕੋਈ 30-40 ਕਿਲੋ ਰਾਸ਼ਨ ਆ ਜਿਹੜਾ ਆ ਰਿਹਾ ਹੈਗਾ, ਤਾਂ ਕਮ ਸੇ ਕਮ ਬੰਦਾ ਇੰਨਾ ਕੁ ਤਾਂ ਸੋਚਦਾ ਹੈਗਾ ਵੀ ਚਲੋ ਭੜੋਲੇ ਦੇ ਵਿੱਚ ਆਟਾ ਹੈਗਾ, ਤਾਂ ਜੋ ਰੋਟੀ ਹੈਗੀ ਉਹ ਆਖਰ ਨੂੰ ਮਿਰਚਾਂ ਦੇ ਨਾਲ ਹੀ ਆ ਜਿਹੜਾ ਖਾ ਲਾਂਗੇ ਜਾਂ ਫਿਰ ਅਚਾਰ ਦੇ ਨਾਲ ਹੀ ਖਾ ਲਾਂਗੇ, ਜੇਕਰ ਸਬਜ਼ੀ ਦਾ ਇੰਤਜ਼ਾਮ ਨਾ ਵੀ ਹੋਇਆ। ਪਰ ਪਿਛਲੇ ਦਿਨੀਂ ਅਸੀਂ ਸਟੋਰੀਆਂ ਕੀਤੀਆਂ ਕੁਝ ਕੁ ਪਿੰਡਾਂ ਦੇ ਵਿੱਚੋਂ, ਉਹਨਾਂ ਦੇ ਵਿੱਚ ਮਜ਼ਦੂਰ ਆ ਜਿਹੜੇ ਉਹਨਾਂ ਦੇ ਇੱਕ ਪਿੰਡ ਦੇ ਵਿੱਚੋਂ 83 ਕਾਰਡ ਆ ਜਿਹੜੇ ਪਿਛਲੇ ਦਿਨੀਂ ਅਸੀਂ ਖਬਰ ਕੀਤੀ ਸੀਗੀ, ਕੱਟ ਦਿੱਤੇ ਗਏ ਸੀਗੇ। ਤੇ ਸਾਰੇ ਦੇ ਸਾਰੇ 83 ਪਰਿਵਾਰ ਆ ਜਿਹੜੇ ਮਜ਼ਦੂਰ ਸੀਗੇ ਤੇ ਸਰਦੇ ਪੁੱਜਦਿਆਂ ਦੇ ਕਾਰਡ ਆ ਜਿਹੜੇ ਉਹਨਾਂ ਨੂੰ ਰਾਸ਼ਨ ਮਿਲ ਰਿਹਾ ਸੀਗਾ। ਸਾਡੇ ਨਾਲ ਬਾਈ ਮੌਜੂਦ ਆ, ਬਾਈ ਜ਼ਿਮੀਂਦਾਰਾਂ ਦੇ ਸੀਰ ਦਾ ਕੰਮ ਵੀ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਤੁਸੀਂ ਦੱਸੋ? ਬਹੁਤ ਬਹੁਤ ਮਿਹਰਬਾਨੀ ਜਿਹਨੇ ਸਾਨੂੰ ਮੌਕਾ ਦਿੱਤਾ ਤੁਸੀਂ ਆਪਾਂ ਨੂੰ ਮੀਡੀਆ ਤੇ ਆਉਣ ਦਾ।
ਜੀ।
ਹਾਂਜੀ।
ਅੱਛਾ ਬਾਈ ਜੀ, ਕੀ ਨਾਮ ਆ ਜੀ ਤੁਹਾਡਾ?
ਗੁਰਭੇਜ ਸਿੰਘ ਜੀ। ਗੁਰਭੇਜ ਸਿੰਘ ਜੀ।
ਅੱਛਾ ਬਾਈ ਜੀ, ਜਦੋਂ ਤੋਂ ਤੁਸੀਂ ਵਿਆਹ ਕਰਵਾਇਆ, ਵਿਆਹ ਕਰਾਉਣ ਤੋਂ ਬਾਅਦ ਆ ਜਿਹੜਾ ਤੁਸੀਂ ਕਾਰਡ ਬਣਾਇਆ ਹੈਗਾ, ਕਦੋਂ ਕੁ ਕਾਰਡ ਬਣਿਆ ਸੀ ਤੁਹਾਡਾ?
ਕਾਰਡ ਤਾਂ ਜੀ ਮੇਰੇ ਨੂੰ ਵਾਹਵਾ ਟਾਈਮ ਹੋ ਗਿਆ, ਬਾਦਲ ਵੇਲੇ ਦਾ ਹੀ ਬਣਿਆ ਹੋਇਆ ਕਾਰਡ ਤਾਂ ਮੇਰਾ। ਉਹਦੇ ਬਾਅਦ ਜਦੋਂ ਆਹ ਸਰਕਾਰ ਬਦਲੀ ਹੈ, ਉਦੋਂ ਮੇਰਾ ਕਾਰਡ ਬਣਿਆ ਸੀਗਾ ਤੇ ਉਹਦੇ ਬਾਅਦ ਉਹ ਕੱਟਤਾ। ਫਾਰਮ ਤਿੰਨ ਵਾਰੀ ਮੈਂ ਫਾਰਮ ਭਰੇ ਆ, ਤੇ ਮੇਰਾ ਉਹਦੇ ਬਾਅਦ ਕਾਰਡ ਨਹੀਂ ਆਇਆ।
ਅੱਛਾ, ਜਦੋਂ ਫਾਰਮ ਭਰਦੇ ਹੋ, ਕਦੇ ਕਿਸੇ ਅਧਿਕਾਰੀ ਦੇ ਨਾਲ ਜਾ ਕੇ ਮਿਲੇ ਹੋ ਤੁਸੀਂ?
ਨਹੀਂ ਜੀ, ਨਹੀਂ ਗਏ। ਗਏ ਵੀ ਸੀਗੇ ਉੱਥੇ, ਕਹਿੰਦੇ ਫੂਡ ਸਪਲਾਈ 'ਚ ਵੀ ਗਏ, ਦੂਜੇ ਹਾਂਜੀ।
ਫੂਡ ਸਪਲਾਈ ਵਾਲੇ।
ਉੱਥੇ ਗਏ ਸੀ, ਉੱਥੇ ਕੋਈ ਸੁਣਵਾਈ ਨਹੀਂ ਕਰਦਾ।
ਅੱਛਾ, ਉੱਥੇ ਸੁਣਵਾਈ ਨਹੀਂ ਹੁੰਦੀ ਗੀ?
ਨਹੀਂ, ਉੱਥੇ ਕਹਿੰਦੇ ਆਉਂਦੇ ਨੇ, ਇੰਸਪੈਕਟਰ ਨਹੀਂ ਆਉਂਦਾ ਕਹਿੰਦੇ।
ਅੱਛਾ, ਤੜਕੇ ਤੋਂ ਲੈ ਕੇ ਆਥਣ ਤੀਕ ਆ ਜਿਹੜਾ ਤੁਸੀਂ ਕੀ ਕੀ ਕੰਮ ਕਰਦੇ ਹੋ?
ਕੰਮ ਹੀ ਸਾਰਾ ਹੀ ਹੋਇਆ ਤੜਕੇ ਤੋਂ ਲੈ ਕੇ, ਲਾ ਲਓ ਸਾਹਿਬ ਜ਼ਿਮੀਂਦਾਰ ਦਾ ਕੰਮ ਤਾਂ ਮੁੱਕਦਾ ਹੀ ਨਹੀਂ ਗਾ। ਲਾ ਪੱਠਿਆਂ ਤੋਂ ਲੈ ਕੇ ਖਰੇ ਇੱਕ ਝਾੜੂ ਪੋਚਾ ਸਾਰਾ ਕੁਛ ਹੀ ਹੋ ਜਾਂਦਾ। ਖੇਤ ਬੰਨੇ ਦਾ ਰੇਹ ਕੂੜੇ ਦਾ ਹੀ ਬਣ ਜਾਂਦਾ। ਸਾਰਾ ਕੁਝ ਕਰਨਾ ਪੈਂਦਾ।
ਜੀ।
ਹੈਂ, ਇਹ ਮਜ਼ਬੂਰੀ ਕਰਕੇ ਲੱਗਣਾ ਤਾਂ ਪੈਂਦਾ, ਹੁਣ ਕੀ ਕਰੇ, ਬੱਚੇ ਤਾਂ ਪਾਲਣੇ ਹੀ ਆ। ਹੁਣ ਵੱਡੀ ਸਮੱਸਿਆ ਤੇ ਇਹੀ ਸੀ ਹੁਣ ਵੀ ਪਹਿਲਾਂ ਮੇਰਾ ਕਾਰਡ ਚੱਲਦਾ ਸੀਗਾ। ਹੁਣ 5 ਸਾਲ ਹੋ ਗਏ ਆ, ਆਏ ਸਾਲ ਮੈਂ 20,000 ਰੁਪਏ ਦੀ ਕਣਕ ਮੁੱਲ ਲੈ ਕੇ ਖਾਂਦਾ। ਜਿਹੜੀ ਮੇਰੀ ਫ੍ਰੀ ਵਾਲੀ ਚੀਜ਼ ਆ ਉਹ ਅਗਾਂਹ ਹੋਰ ਕੋਈ ਲਈ ਜਾਂਦਾ, ਦੱਸ।
ਅੱਛਾ, ਹੋਰ ਕੌਣ ਲੈ ਰਿਹਾ ਹੈਗਾ?
ਹੋਰ ਨੇ ਨੁਮਾਇੰਦੇ ਕੋਈ ਜਿਹਨੇ ਦੂਜਾ ਦੂਜਾ ਹੈ, ਕੀ ਇਹ ਨਾਂ ਲੈਂਦੇ ਆ, ਮਾੜੇ ਮੋਟੇ ਜਿਹਨੇ ਕੋਲ ਪੈਲੀ ਪੱਠਾ ਹੈਗਾ ਉਹ ਹੀ ਕਣਕ ਲਈ ਜਾਂਦੇ ਆ। ਮੇਰਾ ਹਿੱਸਾ ਅਗਾਂਹ ਕਿਸੇ ਨੂੰ ਮਿਲੀ ਜਾਂਦਾ ਤੇ ਮੈਨੂੰ ਕਿਉਂ ਨਹੀਂ ਮਿਲ ਰਿਹਾ ਬਈ? ਹਿੱਸਾ ਮੇਰਾ ਹੈ।
ਅੱਛਾ।
ਕਿਉਂ ਨਹੀਂ ਮੈਨੂੰ ਮਿਲ ਰਿਹਾ?
ਅੱਛਾ, ਪੈਲੀ ਵਾਲੇ ਕਿੰਨੀ ਕਿੰਨੀ ਕੁ ਪੈਲੀ ਵਾਲੇ ਆਪਣੇ ਪਿੰਡ ਦੇ ਵਿੱਚੋਂ ਆ ਜਿਹੜੇ ਕਣਕ ਲੈ ਰਹੇ ਹੈਗੇ?
ਕੋਈ 10-10 ਕਿੱਲੇ ਵਾਲੇ ਵੀ ਹੈਗੇ, ਪੰਜਾਂ ਪੰਜਾਂ ਵਾਲੇ ਵੀ ਹੈਗੇ।
ਤੁਹਾਨੂੰ ਲੱਗਦਾ ਵੀ ਜਿਹਦੇ ਕੋਲੇ 10-10 ਕਿੱਲੇ ਪੈਲੀ ਹੈਗੀ ਉਹਨਾਂ ਨੂੰ ਕਣਕ ਨਹੀਂ ਮਿਲਣੀ ਚਾਹੀਦੀ?
ਇਹ ਤਾਂ ਆਪਾਂ ਵੀ ਸਾਰਿਆਂ ਨੂੰ ਪਤਾ ਹੀ ਹੈ। ਉਹਨੂੰ ਮਿਲ ਹੀ ਜਾਂਦੀ ਹੈ।
ਅੱਛਾ।
ਇਹਦੇ ਨਾਲ ਆਪ ਨੂੰ ਹੀ ਪਤਾ ਚਾਹੀਦਾ।
ਅੱਛਾ ਬਾਈ, ਸੀਰ ਕਰਦੇ ਹੋ ਤੁਸੀਂ, 10 ਕਿੱਲਿਆਂ ਦੇ ਵਿੱਚੋਂ ਕਿੰਨੀ ਕੁ ਕਣਕ ਆ ਜਿਹੜੀ ਉਹ ਨਿਕਲ ਆਉਂਦੀ ਹੈਗੀ?
ਕਣਕ ਇਹ ਲਗਭਗ ਵੀ ਵੇਖ ਲਓ ਕੀ ਕਹਿ ਸਕਦੇ ਹਾਂ ਵੀ
10 ਕਿੱਲਿਆਂ ਦੇ ਵਿੱਚੋਂ ਕਿੰਨੀਆਂ ਕੁ ਟਰਾਲੀਆਂ ਕੱਢ ਲੈਂਦੇ ਆ ਜ਼ਿਮੀਂਦਾਰ?
ਚੱਲ ਕੋਈ ਦੋ ਚਾਰ ਟਰਾਲੀਆਂ ਮਸਾਂ ਨਿਕਲਦੀਆਂ ਹੀ ਆ, ਵੱਧ ਤੋਂ ਵੱਧ 10 ਕਿੱਲਿਆਂ ਚੋਂ ਹੀ।
10 ਕਿੱਲਿਆਂ ਦੇ?
ਹਾਂ।
ਚਾਰ ਟਰਾਲੀਆਂ ਨਿਕਲ ਆਉਂਦੀਆਂ।
ਇੰਨੀਆਂ ਕੁ ਨਿਕਲਦੀਆਂ ਵੱਧ ਤੋਂ ਵੱਧ।
ਅੱਛਾ, ਤੇ ਤੁਹਾਡਾ ਪਰਿਵਾਰ ਸਾਲ ਦੀਆਂ ਕਿੰਨੀ ਕੁ ਕਣਕ ਖਾ ਜਾਂਦਾ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ ਲਾ ਲਓ ਸੋ ਮਹੀਨੇ 20,000 ਰੁਪਏ ਦੀ ਕਣਕ ਲੱਗ ਜਾਂਦੀ।
ਅੱਛਾ।
ਮੁੱਲ ਲੈ ਕੇ ਖਾਣਾ, 20,000 ਰੁਪਏ ਲੱਗ ਜਾਂਦਾ ਆਏ ਸਾਲ ਮੁੱਲ ਦੀ ਚੀਜ਼ ਖਾਂਦਾ ਮੈਂ ਲੈ ਕੇ।
ਅੱਛਾ।
ਤੇ 5 ਸਾਲਾਂ ਦਾ 20,000 ਦੇ ਹਿਸਾਬ ਨਾਲ ਪੈਸੇ ਬਣਾ ਲਓ। ਕਿੰਨੇ ਬਣਦੇ ਆ।
ਅੱਛਾ, ਕਈ ਵਾਰੀ ਇਹ ਹੁੰਦਾ ਹੈਗਾ ਕਿ ਸਿਆਸਤ ਕੀਤੀ ਜਾਂਦੀ ਹੈਗੀ ਆ, ਤੁਹਾਡੇ ਨਾਲ ਕੋਈ ਸਿਆਸਤ ਤਾਂ ਨਹੀਂ ਹੋਈਗੀ ਪਿੰਡ ਪੱਧਰ ਦੇ ਉੱਤੇ ਕਿਸੇ ਨੇ ਕਟਵਾਇਆ ਹੋਵੇ?
ਕੋਈ ਚੱਲੀ ਜਾਂਦੇ ਹੈ ਬੰਦੇ ਹੁੰਦੇ ਨੁਮਾਇੰਦੇ ਵਿੱਚ ਪਿੰਡਾਂ ਦੇ ਹੁੰਦੇ। ਹੈਂ।
ਅੱਛਾ।
ਹੋਰ ਜਗ੍ਹਾ ਇਹ ਕਹਿੰਦੇ ਸਰਕਾਰ ਨਹੀਂ ਕੱਟਦਾ, ਸਰਕਾਰ ਕਾਟ ਕਿਵੇਂ ਕੱਟ ਦੂਗੀ? ਸਰਕਾਰ ਨਹੀਂ ਕਾਟ ਕੱਟ ਸਕਦੀ।
ਅੱਛਾ।
ਇਹਦੇ ਵਿੱਚ ਪਿੰਡਾਂ 'ਚ ਹੁੰਦੇ ਨੁਮਾਇੰਦੇ ਕੋਈ ਹੁੰਦੇ, ਉਹ ਕਟਾ ਦਿੰਦੇ ਕਾਟ।
ਅੱਛਾ।
ਉਹਨਾਂ ਦੀਆਂ ਮਿਹਰਬਾਨੀਆਂ ਸਾਰੀਆਂ ਭਰਾ ਇਹ। ਤੈਨੂੰ ਸਿੱਧੀ ਗੱਲ ਆਖਾਂ ਤੈਨੂੰ।
ਅੱਛਾ।
ਹੁਣ ਮੈਂ ਤੈਨੂੰ ਦੱਸੀ ਨਾ, ਮੈਂ ਤਿੰਨ ਵਾਰੀ ਇਹਨੇ ਕੋਈ ਸਰਪੰਚਾਂ ਕੋਲੇ ਗਿਆ ਸੀਗਾ। ਉਹਨਾਂ ਦੇ ਪਿੱਛੇ ਸਰਕਾਰ ਕਾਟ ਕੱਟ ਦਿੰਦੀ ਹੈ। ਸਰਕਾਰ ਕਿਵੇਂ ਕਾਟ ਕਟਾ ਦੂਗੀ? ਦੱਸੋ, ਇਹ ਕਟਾ ਸਕਦੀ ਹੈ? ਉਹ ਲਵਾ ਤਾਂ ਭਾਵੇਂ ਦੇ, ਕਟਾ ਨਹੀਂ ਸਕਦੀ।
ਅੱਛਾ। ਅੱਛਾ ਬਾਈ ਜੀ, ਸਰਕਾਰਾਂ ਤੁਸੀਂ ਕਈ ਦੇਖੀਆਂ, ਅਕਾਲੀਆਂ ਦੀ ਵੇਖੀ, ਕਾਂਗਰਸੀਆਂ ਦੀ ਦੇਖੀ, ਹੈ ਨਾ? ਨਵੀਂ ਸਰਕਾਰ ਵੀ ਬਣ ਗਈ ਆ ਆਮ ਆਦਮੀ ਪਾਰਟੀ ਦੀ, ਜਿਹੜੇ ਕਹਿੰਦੇ ਸੀਗੇ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਕੰਮੀਆਂ ਦੀ ਮਜ਼ਦੂਰਾਂ ਦੀ ਗੱਲ ਹੋਈ ਸੀ, ਹੈ ਨਾ? ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਕੋਈ ਤੁਹਾਡੀ
ਬਦਲਾਅ ਤਾਂ ਵੀ ਆ ਹੁਣ ਵੇਖੀ ਜਾਂਦੇ ਬਦਲਾਅ ਕਿੰਨਾ ਕੁ ਆਈ ਜਾਂਦੇ।
ਨਹੀਂ, ਤੁਸੀਂ ਇਸ ਸਰਕਾਰ ਤੋਂ ਖੁਸ਼ ਨਹੀਂ ਗੇ?
ਹੁਣ ਸਰਕਾਰ ਤੇ ਤਾਂ ਖੁਸ਼ ਕੀ, ਹੁਣ ਕੋਈ ਸਹੂਲਤ ਤਾਂ ਕੋਈ ਆਈ ਨਹੀਂ ਹਜੇ ਤੱਕ ਆਪਾਂ ਨੂੰ। ਜਦੋਂ ਕੋਈ ਸਹੂਲਤ ਆਈ ਤਾਂ ਫਿਰ ਤਾਂ ਆਪਾਂ ਵੀ ਕਹੀਏ ਸਰਕਾਰ ਚੰਗੀ ਹੈ।
ਫਿਰ ਤਾਂ ਆਪੇ ਚੱਲ ਗਏ, ਮੰਨ ਗਏ, ਮਗਰ ਚੱਲ ਗਏ।
ਹਾਂ।
ਕੋਈ ਸਹੂਲਤ ਹੈ ਤਾਂ ਕਰਤਾਈ ਨਹੀਂ ਕੋਈ ਵੀ ਆਪਾਂ ਨੂੰ।
ਅੱਛਾ ਅੱਛਾ ਬਾਈ ਜੀ, ਇੱਕ ਗੱਲ ਦੱਸਿਓ, ਤੁਸੀਂ ਸੀਰ ਕਰਦੇ ਹੋ, ਕਿੰਨਾ ਠੇਕਾ ਲੈਂਦੇ ਹੋ ਸਾਲ ਦਾ?
ਠੇਕੇ ਨਾਲ ਕਹਿਣ ਨੂੰ ਹੁਣ ਮੈਂ ਆਖੀ ਇਹਨਾਂ ਕੋਈ 1 ਲੱਖ 20 ਤੇ ਲੱਗੀ, ਕੋਈ 25 ਤੇ ਲੱਗੀ ਜਾਂਦਾ। ਹੁਣ ਕਈ ਬੰਦੇ ਜਿਹਨਾਂ ਨੂੰ ਕਾਟ ਕਟਾਇਆ, ਅਗਲਾ ਕਹਿੰਦੇ 1 ਲੱਖ, ਇਹ ਲੱਖ ਰੁਪਈਆ ਲੈਂਦਾ ਜਾਂ 1.5 ਲੱਖ ਲੈਂਦਾ। ਵੀ ਇਹਦੇ ਕੋਲ ਜਵਾਨ ਹੈਗਾ, ਵਧੀਆ ਚੰਗਾ ਭਲਾ ਹੈਗਾ। ਉਹ ਬੰਦੇ ਇਸੇ ਕਰਕੇ ਕਾਟ ਕਟਾ ਦਿੰਦੇ ਆ, ਕਹਿੰਦੇ ਲੱਖ ਰੁਪਈਆ ਲੈਂਦਾ। ਵੀ ਤੁਸੀਂ ਯਾਰ ਆਪਦੇ ਪੱਲੋਂ ਕਣਕ ਚੀਜ਼ ਦਿੰਦੇ ਆ।
ਅੱਛਾ।
ਹੈਂ?
ਅੱਛਾ ਅੱਛਾ ਬਾਈ,
ਇਹ ਗੱਲ ਮੰਨਦੇ ਆ, ਤੁਸੀਂ ਪੱਲੋਂ ਚੀਜ਼ ਦਿੰਦੇ ਆ, ਸਰਕਾਰ ਤੋਂ ਆਉਂਦੀ ਚੀਜ਼ ਹੈ।
ਜੀ। ਅੱਛਾ ਬਾਈ, ਕਈ ਲੋਕ ਇਹ ਕਹਿ ਦਿੰਦੇ ਹੈਗੇ ਆ ਕਿ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਜਿਹੜਾ ਉਹ ਠੇਕਾ ਹੋ ਗਿਆ। ਜ਼ਿਆਦਾਤਰ ਜ਼ਿਮੀਂਦਾਰ ਤਬਕਾ ਇਹ ਕਹਿੰਦਾ ਹੈਗਾ।
ਹਾਂ ਹਾਂ ਹਾਂ।
ਉਹ ਕਹਿੰਦੇ ਵੀ ਇਹਨਾਂ ਦਾ ਡੇਢ ਡੇਢ ਲੱਖ ਦੇ ਨਾਲ, ਲੱਖ ਦੇ ਨਾਲ ਵੀ ਨਹੀਂ ਢਿੱਡ ਭਰਦਾ, ਸਾਲਾਨਾ ਦਿੰਦੇ ਹੈਗੇ ਆ। ਤੁਹਾਨੂੰ ਲੱਗਦਾ ਹੈਗਾ ਕਿ ਲੱਖ ਦੇ ਵਿੱਚ ਜਾਂ ਸਵਾ ਲੱਖ ਰੁਪਈਏ ਦੇ ਵਿੱਚ ਇੱਕ ਗਰੀਬ ਦੀ ਜ਼ਿੰਦਗੀ ਦਾ ਗੁਜ਼ਾਰਾ ਜਿਹੜਾ ਵਧੀਆ ਹੋ ਜਾਂਦਾ?
ਨਹੀਂ ਹੁੰਦੇ।
ਕਿਵੇਂ, ਕੀ ਕੀ ਕਿੰਨੇ ਕੁ ਖਰਚੇ ਆ ਜਾਂਦੇ, ਕੀ ਦਿੱਕਤਾਂ ਆਉਂਦੀਆਂ?
ਦਿੱਕਤਾਂ ਸਾਰੀਆਂ ਹੀ ਆ ਜਾਂਦੀਆਂ ਜੀ।
ਅੱਛਾ।
ਲੱਖ ਰੁਪਏ ਤੇ ਬਣਦਾ ਕੀ ਹੈ?
ਹੂੰ।
ਜਵਾਕ ਤੇ ਬਿਮਾਰੀ ਸ਼ਮਾਰੀ ਤੇ ਲੱਗ ਜਾਂਦਾ, ਆਪ ਤੇ ਕਈ ਢਿੱਲ ਮਿੱਸ ਹੋ ਸਕਦੀ ਹੈ। ਸਾਰਾ ਖਰਚਾ ਹੁਣ ਤੁਹਾਡੇ ਸਾਹਮਣੇ ਮਹਿੰਗਾਈ ਕਿੰਨੀ ਹੋਈ ਪਈ ਹੈ।
ਹੂੰ।
ਲੱਖ ਰੁਪਏ ਨਾਲ ਬਣਦਾ ਕੀ ਹੈ?
ਹੂੰ। ਅੱਛਾ ਬਾਈ ਜੀ, ਇੱਕ ਗੱਲ ਇਹ ਵੀ ਹੈਗੀ ਆ ਕਿ ਆਮ ਤੌਰ ਦੇ ਉੱਤੇ ਇਹ ਹੈਗਾ ਕਿ ਜਦੋਂ ਵੀ ਬੰਦਾ ਸੀਰੀ ਲੱਗਦਾ ਆ, ਹੁਣ ਪਿੰਡਾਂ ਦੇ ਵਿੱਚ ਇਹ ਗੱਲ ਬੜੀ ਪ੍ਰਚਲਿਤ ਹੈਗੀ, ਤੁਸੀਂ ਹਜੇ ਵੀ ਇਹ ਕੰਮ ਕਰ ਰਹੇ ਹੋ, ਪਿੰਡਾਂ ਦੇ ਵਿੱਚ ਇਹ ਗੱਲ ਬੜੀ ਪ੍ਰਚਲਿਤ ਹੈਗੀ ਆ ਕਿ ਜਿਹੜਾ ਬੰਦਾ ਸੀਰੀ ਲੱਗਦਾ ਉਹਦੇ ਹਮੇਸ਼ਾ ਹੀ ਸਿਰ ਟੁੱਟਦੇ ਹੈਗੇ। ਤੁਹਾਨੂੰ ਵੀ ਇਹ ਦਿੱਕਤ ਆ?
ਹਾਂ, ਟੁੱਟਦੇ ਤਾਂ ਕੁਛ ਤਾਂ ਐਂ ਵੀ ਦਿਹਾੜੀ ਦੱਪਾ ਪੈ ਜਾਂਦੀ, ਬਿਮਾਰੀ ਸ਼ਮਾਰੀ ਚ ਦਿਹਾੜੀਆਂ ਵੀ ਪੈ ਜਾਂਦੀਆਂ ਕਿਤੇ, ਟੁੱਟ ਵੀ ਜਾਂਦੇ ਕਈ ਵਾਰੀ।
ਹੂੰ।
50-50 ਹਜ਼ਾਰ ਰੁਪਏ ਸਿਰ ਵੀ ਹੋ ਜਾਂਦਾ।
ਹੂੰ। ਤੁਹਾਨੂੰ ਇਹ ਨਹੀਂ ਲੱਗਦਾ ਹੈਗਾ ਕਿ ਜ਼ਿੰਦਗੀ ਦੇ ਵਿੱਚ ਬਈ ਸਭ ਤੋਂ ਵੱਧ ਮਿਹਨਤ ਆ ਜਿਹੜੀ ਉਹ ਆਪਣੇ ਲੋਕ ਕਰਦੇ ਆ, ਪਰ ਸਭ ਤੋਂ ਵੱਧ ਗਰੀਬ ਵੀ ਉਹ ਆ, ਤੁਹਾਨੂੰ ਕੀ ਕੀ ਕਾਰਨ ਲੱਗਦਾ ਹੈਗਾ?
ਵੀ ਕਾਰਨ ਹੁਣ ਇਹ ਮਜਬੂਰੀ ਕਰਕੇ ਹੁਣ ਬੱਚੇ ਵੀ ਪਾਲਣੇ ਆ।
ਹੂੰ।
ਹੁਣ ਲੱਗਣਾ ਪੈਂਦਾ, ਚਾਹਤਾ ਨਹੀਂ ਕਰਦਾ ਵੀ ਦਿਹਾੜੀ ਕਰ ਲਈਏ। ਦਿਹਾੜੀ ਪਰ ਹੁੰਦੀ ਨਹੀਂ, ਕੀ ਕਰੀਏ, ਦਿਹਾੜੀ ਨਾਲ ਕੰਮ ਨਹੀਂ ਚੱਲਦਾ।
ਅੱਛਾ।
ਹੁਣ ਕੱਲਾ ਕੱਲਾ ਜਾਣਾ ਤੇ ਚਾਰਾਂ ਜਣਿਆਂ ਨੂੰ ਕਿਵੇਂ ਸਾਂਭੂਗਾ ਬਈ, ਦਿਹਾੜੀ ਨਾਲ ਕਿਵੇਂ ਸੰਭਾਲੂਗਾ?
ਹੂੰ ਜੀ।
ਹੂੰ। ਹਾਂਜੀ, ਮੈਂ ਸੀਰੀ ਲੱਗਦਾ ਤੇ ਮੈਨੂੰ ਪਾਲੀ ਜਾਂਦਾ ਇਹਨਾਂ ਨੇ ਮੈਂ।
ਜੀ।
ਲੱਗਦਾ ਕਿ ਲੱਖ ਉੱਥੇ ਗੱਲ ਫੇਰ ਆਂਦੀ, ਲੱਖ ਰੁਪਏ ਨਾਲ, ਲੱਖ ਰੁਪਏ ਨਾਲ ਤੁਹਾਡੇ ਸਾਹਮਣੇ ਬਣਦਾ ਕੀ ਦੱਸੋ?
ਹੂੰ।
ਡੱਬੀ ਤੋਂ ਲੈ ਕੇ ਘਰ ਦਾ ਨੂਣ ਮਿਰਚ ਤੱਕ ਵੀ ਟੈਕਸ ਪਈ ਜਾਂਦਾ, ਪੈਂਦਾ ਕਿ ਨਹੀਂ ਪੈਂਦਾ?
ਹੂੰ।
ਇੱਕ ਤੀਲ ਵੀ ਬਾਲ ਉਹਦੇ ਵੀ ਟੈਕਸ ਪੈ ਜਾਂਦਾ।
ਹੂੰ। ਤੇ ਤੁਹਾਨੂੰ ਲੱਗਦਾ ਨਹੀਂ ਕਿ ਟੈਕਸ ਸਰਕਾਰਾਂ ਲੈਂਦੀਆਂ ਤੇ ਸਰਕਾਰਾਂ ਬਣਦਾ ਤੁਹਾਨੂੰ ਸਹੂਲਤਾਂ ਨਹੀਂ ਦਿੰਦੀਆਂ?
ਉਹ ਨਹੀਂ ਦਿੰਦੇ।
ਅੱਛਾ।
ਹੋ ਸਕਦਾ ਪਿੱਛੋਂ ਤਾਂ ਸਰਕਾਰ ਤਾਂ ਦਿੰਦੀ ਹੋਊਗੀ ਸਹੂਲਤਾਂ, ਪਰ ਦੂਜੇ ਨੁਮਾਇੰਦੇ ਖਾ ਜਾਂਦੇ ਆ।
ਅੱਛਾ।
ਪਿੰਡਾਂ ਦੇ।
ਤੁਹਾਨੂੰ ਇੱਕ ਗੱਲ ਇਹ ਨਹੀਂ ਲੱਗਦੀ ਕਿ ਬਹੁਤ ਸਾਰੇ ਲੋਕ ਆ ਜਿਹੜੇ ਮਜ਼ਦੂਰ ਤਬਕਾ ਅਨਪੜ੍ਹ ਆ, ਉਹਨਾਂ ਤੀਕ ਉਹ ਗੱਲ ਪਹੁੰਚ ਹੀ ਨਹੀਂ ਪਾਉਂਦੀ ਗੀ? ਅਨਪੜ੍ਹਤਾ ਵੀ ਇੱਕ ਕਾਰਨ ਹੈਗੀ ਆ।
ਇਹ ਤਾਂ ਫਿਰ ਦਿਸ਼ਾ ਹੈਗੀ ਹੈਗੀ।
ਹੂੰ।
ਇਹ ਤਾਂ ਹੁਣ ਮੀਡੀਆ ਦੇ ਮੂਹਰੇ ਆਉਣਾ ਚਾਹੀਦਾ, ਉਹਨਾਂ ਨੂੰ ਵੀ ਚਾਹੀਦਾ ਜਿਨ੍ਹਾਂ ਨੇ ਘਟਨਾ ਵਾਪਰਦੀਆਂ ਭਰਾ।
ਹੂੰ। ਹੂੰ।
ਸਾਰਿਆਂ ਨੂੰ ਆਉਣਾ ਚਾਹੀਦਾ, ਪਤਾ ਨਹੀਂ।
ਅੱਛਾ ਬਾਈ ਜੀ, ਹੋਰ ਕੀ ਕੀ ਸਮੱਸਿਆਵਾਂ ਆਉਂਦੀਆਂ ਹੈਗੀਆਂ ਘਰਾਂ ਦੇ ਵਿੱਚ?
ਸਮੱਸਿਆ ਤਾਂ ਤੁਹਾਡੇ ਸਾਹਮਣੇ ਹੀ, ਤੁਸੀਂ ਆਪ ਦੇਖ ਲਓ।
ਜੀ।
ਕੋਈ ਲੱਕੜ ਬਾਲਣ, ਸਿਲੰਡਰ ਹੁਣ ਤਾਂ ਮਹਿੰਗੇ ਹੋਏ ਪਏ ਆ।
ਹੂੰ।
ਅੱਗੇ ਲੱਕੜ ਬਾਲਣ ਵਾਧੂ ਹੁੰਦਾ ਸੀਗਾ, ਕੋਈ ਐਂ ਦਿੱਕਤ ਨਹੀਂ ਆਉਂਦੀ ਸੀਗੀ।
ਹੂੰ। ਹੂੰ।
ਹੁਣ ਉਹ ਵੀ ਮੁੱਲ ਦਾ ਹੋਇਆ ਪਿਆ, 1000 ਰੁਪਏ ਦੋ ਹੋਏ ਪਏ।
ਹੂੰ।
ਹੁਣ ਦਿਨੋਂ ਦਿਨ ਮਹਿੰਗਾਈ ਵੱਧਦੀ ਤੁਰੀ ਜਾਂਦੀ ਹੈ, ਘਟਦੀ ਤਾਂ ਹੈ ਨਹੀਂ ਗੀ।
ਤੇ ਗਰੀਬ ਦੀ ਲੇਬਰ ਨਹੀਂ ਵੱਧਦੀ ਪਰ।
ਉਹਦੀ ਦਿਹਾੜੀ ਵਧਣੀ ਚਾਹੀਦੀ ਵੀ ਉਹਦੀ ਵੀ ਚਾਹੀਦੀ ਹੈ। ਜੇ ਹੁਣ ਪਿੱਛੇ ਗੱਲਾਂ ਆਉਂਦੀਆਂ ਚੱਲਦੀਆਂ ਇਹ 750 ਰੁਪਏ ਦਿਹਾੜੀ ਚਾਹੀਦੀ ਮਜ਼ਦੂਰ ਦੀ।
ਹੂੰ। ਹੂੰ। ਹੁਣ ਕਿੰਨੀ ਚੱਲਦੀ ਹੈ?
ਹੁਣ ਮੈਂ 500, 400, 450, 500 ਇੰਨਾ ਹੀ।
ਅੱਛਾ।
ਹੂੰ। ਉਹ 12-13 ਘੰਟੇ ਕੰਮ ਕਰਾਉਂਦੇ ਬਸ।
ਅੱਛਾ। ਅੱਛਾ ਬਾਈ ਜੀ, ਚੋਣਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ ਜਦੋਂ ਵੀ ਵੋਟਾਂ ਆਉਂਦੀਆਂ ਹੈਗੀਆਂ।
ਹੂੰ।
ਮਜ਼ਦੂਰ ਅਕਸਰ ਇਹ ਕਿਹਾ ਜਾਂਦਾ ਵੀ ਅਸੀਂ ਗਰੀਬੀ ਆ ਜਿਹੜੀ ਹਟਾ ਦਿਆਂਗੇ। ਤੁਹਾਨੂੰ ਲੱਗਦਾ ਹੈਗਾ ਕਿ ਸਰਕਾਰਾਂ ਜਿਹੜੇ ਆਪਦੇ ਵਾਅਦੇ ਪੂਰੇ ਕਰਦੀਆਂ?
ਨਹੀਂ, ਇਹ ਨਹੀਂ ਹਟਦੀ ਗਰੀਬੀ, ਨਾ ਹੀ ਹਟਾ ਸਕੇ।
ਕੀ ਕਾਰਨ ਮੰਨਦੇ ਹੋ?
ਨਾ ਬਸ ਅਗਲੀਆਂ ਸਰਕਾਰਾਂ ਵੀ ਉਹੀ, ਕਿੰਨਾ ਚਿਰ ਹੋ ਗਿਆ ਬਣਦੀਆਂ ਨੂੰ, ਉਦੋਂ ਨਹੀਂ ਗਰੀਬੀ ਚੱਕੀ, ਹੁਣ ਗਰੀਬੀ ਕਿੱਥੇ ਚੱਕੀ ਜਾਣੀ।
ਹੂੰ। ਨਹੀਂ, ਮਾਨ ਸਾਹਿਬ ਨੇ ਤਾਂ ਕਿਹਾ ਸੀ ਕਿ ਅਸੀਂ ਬਦਲਾਵ ਲੈ ਕੇ ਆਉਣਾ, ਬਦਲਾਵ ਆਇਆ ਨਹੀਂ?
ਬਦਲਾਵ ਕਿੱਥੇ ਆਇਆ? ਤੁਹਾਡੇ ਸਾਹਮਣੇ ਵੇਖੀ ਜਾਂਦੇ ਹਾਂ, ਬਦਲਾਅ ਆਈ ਜਾਂਦਾ।
ਅੱਛਾ ਜੀ। ਸੋ ਦੋਸਤੋ, ਇਹ ਸੀ ਗੱਲਬਾਤ ਇਸ ਵੀਰ ਦੇ ਨਾਲ। ਵੀਰ ਖੇਤ ਮਜ਼ਦੂਰ ਆ ਤੇ ਘਰ ਦੇ ਹਾਲਾਤ ਆ ਜਿਹੜੇ ਉਹ ਤੁਸੀਂ ਦੇਖ ਹੀ ਸਕਦੇ ਹੋ। ਆ ਮਾੜਾ ਮੋਟਾ ਮਸਾਂ ਦੋ ਮਰਲੇ ਜਗ੍ਹਾ ਹੈਗੀ ਆ ਤੇ ਲੱਖ ਰੁਪਈਆ ਕਰਜ਼ਾ ਚੱਕ ਕੇ ਆ ਜਿਹੜਾ ਮਾੜਾ ਮੋਟਾ ਪਲਸਤਰ ਹੀ ਕਰਵਾਇਆ ਹੈਗਾ। ਹਜੇ ਇਹਨਾਂ ਦਾ ਇਹ ਵੀ ਕਹਿਣਾ ਕਿ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਸਿਹਤ ਦੇ ਨਾਲ ਜੁੜੀਆਂ ਹੋਈਆਂ, ਬੱਚਿਆਂ ਦੀ ਐਜੂਕੇਸ਼ਨ ਦੇ ਨਾਲ ਜੁੜੀਆਂ ਹੋਈਆਂ, ਮਹਿੰਗਾਈ ਦੀ ਸਮੱਸਿਆ ਹੈਗੀ ਆ, ਬਹੁਤ ਸਾਰੀਆਂ ਦਿੱਕਤਾਂ ਹੈਗੀਆਂ। ਪਰ ਸਾਰੀਆਂ ਦੀਆਂ ਸਾਰੀਆਂ ਦਿੱਕਤਾਂ ਦਾ ਜ਼ਿਕਰ ਆ ਜਿਹੜਾ ਉਹ ਚੋਣਾਂ ਤੋਂ ਪਹਿਲਾਂ ਤਾਂ ਕਰ ਲਿਆ ਜਾਂਦਾ ਹੈਗਾ ਤੇ ਚੋਣਾਂ ਤੋਂ ਬਾਅਦ ਅਕਸਰ ਉਹ ਦਿੱਕਤਾਂ ਜਿਹੜੀਆਂ ਉਹ ਪਾਸੇ ਹਟ ਜਾਂਦੀਆਂ। ਸਿਰਫ ਕੁਰਸੀ ਦੇ ਉੱਤੇ ਬੈਠ ਕੇ ਆ ਜਿਹੜੇ ਵੱਖਰੇ ਤਰ੍ਹਾਂ ਦੇ ਫਰਮਾਨ ਆ ਇਸ ਤੋਂ ਬਾਅਦ ਜਾਰੀ ਕੀਤੇ ਜਾਂਦੇ ਆ। ਭਾਵੇਂ ਬਦਲਾਵ ਆ ਜਿਹੜਾ ਉਹ ਸਰਦੇ ਪੁੱਜਦੇ ਲੋਕਾਂ ਤੀਕ ਤਾਂ ਜਿਹੜਾ ਉਹ ਪਹੁੰਚ ਗਿਆ ਹੈਗਾ, ਪਰ ਜੋ ਗਰੀਬ ਤਬਕਾ ਹੈਗਾ ਹਾਲ ਤੀਕ ਉਸ ਬਦਲਾਵ ਨੇ ਆ ਜਿਹੜਾ ਉਹ ਗਰੀਬ ਤਬਕੇ ਨੂੰ ਆਪਣਾ ਚਿਹਰਾ ਨਹੀਂ ਦਿਖਾਇਆ।
ਉਹ ਨਹੀਂ ਵਿਖਾਉਂਦੇ।
ਸੋ ਇੰਨੀ ਗੱਲਬਾਤ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਲਾਜ਼ਮੀ ਕਰਨਾ, ਪੇਜ ਨੂੰ ਫੋਲੋ ਲਾਜ਼ਮੀ ਕਰਨਾ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।